ਜਦੋਂ ਕਿਸੇ ਮਾਂ ਦਾ ਪੁੱਤ ਚਿੱਟਾ ਲਾਉਣ ਲੱਗ ਜਾਂਦਾ ਹਨਾ, ਉਦੋਂ ਮਾਂ ਤੇ ਕੀ ਬੀਤਦੀ ਹੈ ਹਨਾ।
ਹਾਂ। ਹੂੰ।
ਤਾਂ ਉਹ ਮਾਂ ਇੱਕ ਇਕੱਲੀ ਬੈਠੀ ਗੱਲਾਂ ਕਰਦੀ ਹੈ ਵੀ ਦਿਲ ਨਾਲ ਹਨਾ, ਵੀ ਆਪਦੇ ਪੁੱਤ ਨੂੰ ਇੱਕ ਸਾਥ ਉਹ ਕਹਿੰਦੀ ਹੁੰਦੀ ਹੈ ਕਿ ਪੁੱਤ ਚਿੱਟਾ ਲਾਉਂਦਾ ਪੁੱਤ ਕਿੱਥੇ ਸੁਣਦਾ ਹਨਾ ਬਈ।
ਹਾਂ ਬਿਲਕੁਲ।
ਉਹ ਕਹਿੰਦੀ ਹੈ, ਤੇਰੇ ਪਿਓ ਨੂੰ ਸ਼ਰਾਬ ਪੀ ਗਈ, ਤੈਨੂੰ ਪੁੱਤਰ ਆਵੇ ਚਿੱਟਾ ਖਾ ਗਿਆ, ਤੈਨੂੰ ਜੰਮਣ ਲਈ ਦੋ ਧੀਆਂ ਕੁੱਖ 'ਚ ਸੀ ਮਾਰੀਆਂ, ਮੈਨੂੰ ਲੱਗੇ ਪਾਪ ਮੂਹਰੇ ਆ ਗਿਆ।
ਹੂੰ। ਹਾਏ ਹਾਏ।
ਕਦੋਂ ਪਹੁੰਚਦੇ ਹੁੰਦੇ ਨੇ ਉਹ ਮੰਜ਼ਲੀ ਜਿਹੜੇ ਤੁਰਦੇ ਨੇ ਤੇਰੇ ਵਾਲੇ ਰਾਹਾਂ ਤੇ, ਕੈਸੀ ਚੀਜ਼ ਇਹ ਚਿੱਟਾ ਚੰਦਰਾ, ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਹਾਏ ਹਾਏ। ਹਾਏ ਹਾਏ।
ਕੈਸੀ ਚੀਜ਼ ਇਹ ਚਿੱਟਾ ਚੰਦਰਾ, ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਹੂੰ।
ਕਹਿ ਅੱਗੇ ਕਹਿੰਦੇ ਆ, ਚਿੱਟਾ ਲਾਉਂਦਾ ਪੁੱਤ ਜਿਹੜੀ ਮਾਂ ਦਾ, ਐਦੂ ਵੱਧ ਕੇ ਨਰਕ ਨਹੀਂ ਉਹ ਕੋਈ ਵੇ। ਕੱਲ ਰੱਜੇ ਨੇ ਸੀ ਥੱਪੜ ਤੂੰ ਮਾਰਿਆ, ਮੈਂ ਚੁੱਲ੍ਹੇ ਮੂਹਰੇ ਧੂਏ ਭੱਜ ਰੋਈ ਵੇ।
ਹੂੰ।
ਪੱਟ ਜੰਗਲੇ ਤੂੰ ਵੇਚ ਦਿੱਤੇ ਘਰ ਦੇ, ਕਰਜ਼ਾਈਆਂ ਬਥੇਰੇ ਛਾਵਾਂ ਦੇ।
ਹੂੰ।
ਕੈਸੀ ਚੀਜ਼ ਇਹ ਚਿੱਟਾ ਚੰਦਰਾ, ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਹੂੰ।
ਕੈਸੀ ਚੀਜ਼ ਇਹ ਚਿੱਟਾ ਚੰਦਰਾ, ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਹੂੰ। ਹੂੰ।
ਅਗਲਾ ਟੱਪਾ ਜਿਹੜਾ ਮੇਰੇ ਦਿਲ ਦੇ ਬਾਹਲਾ ਕਰੀਬ ਹੈ, ਕਹਿੰਦੀ ਕਿਵੇਂ ਪੁੱਤ ਨੂੰ ਜਵਾਨ ਮਾਂ ਕਰਦੀ, ਇਹ ਤਾਂ ਬਸ ਮਾਵਾਂ ਨੂੰ ਪਤਾ ਹੁੰਦਾ ਏ।
ਹੂੰ। ਹੂੰ। ਹੂੰ।
ਕਿੰਨਾ ਸੇਕ ਹੁੰਦਾ ਸੰਧੂਆ ਵੇ ਧੁੱਪ ਦਾ, ਇਹ ਤਾਂ ਬਸ ਛਾਵਾਂ ਨੂੰ ਹੀ ਪਤਾ ਹੁੰਦਾ ਏ। ਕਿਵੇਂ ਪੁੱਤ ਨੂੰ ਜਵਾਨ ਮਾਂ ਕਰਦੀ, ਇਹ ਤਾਂ ਬਸ ਮਾਵਾਂ ਨੂੰ ਹੀ ਪਤਾ ਹੁੰਦਾ ਏ। ਕਿੰਨਾ ਸੇਕ ਹੁੰਦਾ ਸੰਧੂਆ ਵੇ ਧੁੱਪ ਦਾ, ਇਹ ਤਾਂ ਬਸ ਛਾਵਾਂ ਨੂੰ ਹੀ ਪਤਾ ਹੁੰਦਾ ਏ। ਫਿਰ ਮਰਿਆਂ ਦੇ ਸਿਹਰੇ ਪੈਂਦੇ ਬੰਨਣੇ, ਗਲ ਘੁੱਟ ਕੇ ਵੇ ਸਾਰੇ ਚਾਵਾਂ ਦੇ।
ਹੂੰ।
ਕੈਸੀ ਚੀਜ਼ ਇਹ ਚਿੱਟਾ ਚੰਦਰਾ, ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਹੂੰ। ਹੂੰ।
ਚਿੱਟੇ ਦਿਨ ਖੋਹ ਕੇ ਲਈ ਜਾਂਦਾ ਪੁੱਤ ਮਾਵਾਂ ਦੇ।
ਕਿਆ ਬਾਤ ਹੈ। ਅੱਛਾ, ਸਾਰੇ ਵਿਸ਼ੇ ਹੋਏ, ਇੱਕ ਮੈਂ ਹੋਰ ਵਿਸ਼ੇ ਦੀ ਗੱਲ ਜ਼ਰੂਰ ਕਰੂੰਗਾ। ਜਿਵੇਂ ਆਪਾਂ ਪੰਜਾਬ ਦੇ ਖਾਲੀ ਹੋਣ ਦੀ ਗੱਲ ਨਹੀਂ ਕੀਤੀ ਸੀ ਵੀ ਐਲਸ ਐਲਸ, ਜਿਵੇਂ ਪੰਜਾਬ ਖਾਲੀ ਹੁੰਦਾ।
ਹੂੰ ਹੂੰ
ਮੈਂ ਨਾ ਪਿਛਲੇ ਦਿਨੀ ਵੀ ਇੱਕ ਰਾਈਟਰ ਦੇ ਨਾਲ, ਉਹ ਅਦਾਕਾਰ ਦੇ ਨਾਲ ਗੱਲ ਕਰ ਰਿਹਾ ਸੀ।
ਹੂੰ
ਉਹ ਅਸੀਂ ਗੱਲ ਕਰ ਰਹੇ ਸੀ ਵੀ ਸਾਡੇ ਵਾਲੇ ਪੱਚੀ ਲੱਖ ਤੀਹ ਲੱਖ ਲਾ ਕੇ ਕੈਨੇਡਾ ਨੂੰ ਜਾਂਦੇ ਆ, ਪ੍ਰਵਾਸੀ ਉਹੀ ਪੱਚੀ ਤੀਹ ਰੁਪਈਆਂ ਦੀ ਟਿਕਟ ਲੈ ਕੇ ਪੰਜਾਬ ਚ ਆਉਂਦੇ ਆ।
ਹੂੰ ਹੂੰ
ਫਿਰ ਅਸੀਂ ਰੌਲਾ ਪਾਉਣੇ ਆ ਵੀ ਸਾਡੇ ਪੰਜਾਬ ਚ ਆ ਕੇ ਸਾਡੇ ਕੰਮ ਖੋਹੀ ਜਾਂਦੇ ਆ। ਇਹ ਨਹੀਂ ਲੱਗਦਾ ਬਈ ਅਸੀਂ ਆਪਦੇ ਕੰਮ ਛੱਡ ਕੇ ਆਪ ਹੀ ਤੁਰੇ ਜਾਂਦੇ ਤਾਂ ਉਹ ਆਉਂਦੇ ਆ?
ਹੂੰ ਉਹ ਤਾਂ ਬਈ ਆਉਣਗੇ ਹੀ, ਉਹਨਾਂ ਦਾ ਜਵਾਕ ਜੰਮਣੇ ਵਧਾਤੇ ਉਹਨਾਂ ਨੇ।
ਹਾਂ
ਉਹਨਾਂ ਨੇ ਪੰਜਾਬੀਆਂ ਦੇ ਇੱਕ ਇੱਕ ਦੋ ਦੋ ਹੈ, ਇਹ ਤਾਂ ਬਾਹਰ ਭੱਜੇ ਜਾਣਗੇ, ਤੇ ਜਿਹੜਾ ਐਡਾ ਪੰਜਾਬ ਪਿਆ ਉਹਨਾਂ ਨੇ ਸਾਂਭਣਾ ਫਿਰ।
ਹਾਂ, ਬਈਏ ਹੀ ਸਾਂਭਣਗੇ।
ਹਾਂ, ਆਪਣੇ ਵਾਲੇ ਦੇਖੋ ਜਿਹੜੇ ਮੁੰਡੇ ਬਾਹਰ ਜਾ ਵੜੇ ਤਾਂ ਜਾ ਵੜੇ,
ਹਾਂ।
ਜਿਹੜੇ ਇੱਧਰ ਰਹਿ ਗਏ ਉਹ ਪਤੰਦਰ ਕੋਈ ਚਿੱਟਾ ਲਾਈ ਜਾਂਦਾ, ਕੋਈ ਟੀਕੇ ਲਾਈ ਜਾਂਦਾ, ਕੋਈ ਪਰਹਿਗੇ ਖਾਈ ਜਾਂਦਾ, ਉਹ ਉਹ ਮੰਨ ਲਓ ਨਿੱਲ ਹੋਈ ਜਾਂਦੇ ਆ।
ਹੂੰ। ਹੂੰ।
ਆਪਾਂ ਆਮ ਹੀ ਦੇਖਦੇ ਹਾਂ ਸਪਰਮ ਉਹਨਾਂ ਦੇ ਨਿੱਲ ਹੋਈ ਜਾਂਦੇ ਆ ਬਾਹਲਿਆਂ ਦੇ।
ਹਾਂ
ਹੁਣ ਜੇ ਬੇਬੀ ਸੈਂਟਰਾਂ 'ਚ ਕੰਮ ਚੱਲਿਆ ਵੀ ਹਾਂ ਟਿਊਬ ਉੱਥੋਂ ਮਤਲਬ ਟਿਊਬ ਬੇਬੀ ਜਿਵੇਂ ਰਖਾ ਲਓ ਹਨਾ, ਜਿਹੜੇ ਬਾਹਲੇ ਸੀਮਨ ਆ ਭਈਆਂ ਦੀ ਆ, ਰੌਲਾ ਕਿੰਨਾ ਪੰਜਾਬ 'ਚ ਗੱਲ ਦਾ ਪਿਆ ਪਿਆ ਨਾ ਬਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਲਈ ਮੈਂ ਇੱਕ ਗੱਲ ਲਿਖੀ ਸੀ ਮੈਂ, ਕਹਿੰਦਾ ਬੇਬੀ ਸੈਂਟਰਾਂ 'ਚ ਸੀਮਨ ਨੇ ਭਈਆਂ ਦੇ, ਜੋ ਪੰਜਾਬ ਦੀਆਂ ਕੁੱਖਾਂ ਵਿੱਚ ਜਾਂਦੇ ਨੇ ਧਰੇ।
ਹਾਂ। ਹੂੰ।
ਕਿੱਥੋਂ ਪੈਦਾ ਹੋਣਗੇ ਉਹ ਸੂਰਮੇ, ਨਾ ਕੋਈ ਆਉਣ ਵਾਲੇ ਸਮੇਂ 'ਚ ਬਗਾਵਤਾਂ ਕਰੇ।
ਹੂੰ। ਹੂੰ।
ਨਸਲਾਂ ਨੂੰ ਜਾਂਦਾ ਕੋਹੜ ਲੱਗੀ ਸੰਧੂਆ, ਦਿਮਾਗ ਵਿੱਚ ਰਹਿੰਦਾ ਥੌਟ ਵੱਜਦਾ।
ਹੂੰ। ਹੂੰ।
ਦੇਖੇ ਇੱਥੇ ਆਪਣੇ ਬਣਦੇ ਬਗਾਨੇ ਹੋਏ, ਪੈਸੇ ਬਿਨਾਂ ਕੋਈ ਨਹੀਂ ਨੇੜੇ ਲੱਗਦਾ।
ਹੂੰ।
ਦੇਖੇ ਇੱਥੇ ਆਪਣੇ ਵੀ ਬਣਦੇ ਬਗਾਨੇ ਹੋਏ, ਪੈਸੇ ਬਿਨਾਂ ਕੋਈ ਨਹੀਂ ਇੱਥੇ ਨੇੜੇ ਲੱਗਦਾ।
ਹੂੰ।
ਇਹ ਬਈ ਸੱਚ ਹੈ।
ਹੂੰ।
ਹੁਣ ਬੀਬੀਆਂ ਕੀ ਕਰਦੀਆਂ ਨੇ ਵੀ ਜਠਾਣੀ ਦਾ ਜਵਾਕ ਨਹੀਂ ਲੈਣਾ, ਲੈਣਾ ਤਾਂ ਆਪਦਾ ਹੀ ਲੈਣਾ, ਤੇ ਸੀਮਨ ਭਾਵੇਂ ਬੇਬੀ ਸੈਂਟਰ ਜਿਹੜਾ ਮਰਜ਼ੀ ਰੱਖਿਆ ਜਾਵੇ, ਕੋਈ ਚੱਕਰ ਨਹੀਂ।
ਹੂੰ। ਹਾਂ, ਬਾ ਬਈ ਇਹਦਾ ਤਾਂ ਪਤਾ ਹੀ ਆ।
ਬਈ ਤੁਸੀਂ ਨੋਟ ਕਰ ਲਿਓ, ਜਿਹੜੇ ਬੇਬੀ ਸੈਂਟਰਾਂ 'ਚ ਬੱਚੇ ਪੈਦਾ ਹੁੰਦੇ ਆ ਉਹ ਪਰਿਵਾਰ 'ਚ ਕਿਸੇ ਨਾਲ ਰਲਦੇ ਹੀ ਨਹੀਂ।
ਹਾਂ,
ਨਾ ਉਹ ਮਾਂ ਤੇ ਹੁੰਦੇ ਆ, ਨਾ ਪਿਓ ਤੇ ਹੁੰਦੇ ਆ।